ਦੋਸਤੋ, ਹੁਣ ਤੱਕ ਤੁਸੀਂ ਇੱਕ ਕਹਾਵਤ ਤਾਂ ਜ਼ਰੂਰ ਸੁਣੀ ਹੋਣੀ ਹੈ ਕਿ ਬੈਠੇ ਬਿਠਾਏ ਮੁਸੀਬਤ ਪੈ ਜਾਣਾ, ਪਰ ਅੱਜ ਉਸ ਦੀ ਇੱਕ ਵੀਡੀਓ ਵੀ ਦੇਖ ਲਓ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡੇ ਦੇ ਮੂੰਹ ਤੇ ਇੱਕ ਗੱਤਾ ਚਿੰਬੜਿਆ ਹੋਇਆ ਏ। ਦਰਅਸਲ ਇਸ ਗੱਤੇ ਨੂੰ ਚੂਹੇ ਫੜਨ ਲਈ ਵਰਤਿਆ ਜਾਂਦਾ ਹੈ, ਕਿਉਂਕਿ ਇਸ ਉੱਪਰ ਗੂੰਦ ਲੱਗੀ ਹੁੰਦੀ ਏ, ਜਿਸ ਕਾਰਨ ਜਦੋਂ ਚੂਹੇ ਇਸ ਉੱਪਰ ਚੜ੍ਹਦੇ ਨੇ ਤਾਂ ਚਿੰਬੜ ਜਾਂਦੇ ਨੇ। ਪਰ ਇਸ ਮੁੰਡੇ ਨੇ ਅਤੇ ਇਸ ਦੇ ਇੱਕ ਦੋਸਤ ਨੇ ਇਸ ਗੱਤੇ ਨਾਲ ਪੁੱਠਾ ਹੀ ਪੰਗਾ ਲੈ ਲਿਆ। ਦਰਅਸਲ ਇਹ ਮੁੰਡਾ ਆਪਣੇ ਦੋਸਤ ਨੂੰ ਕਹਿੰਦਾ ਹੈ ਕਿ ਚੂਹੇ ਆਖਰ ਇਸ ਨਾਲ ਚਿੰਬੜ ਕਿਵੇਂ ਜਾਂਦੇ ਨੇ, ਤਾਂ ਇਸ ਦਾ ਦੋਸਤ ਕਹਿੰਦਾ ਹੈ ਕਿ ਇਸ ਨੂੰ ਹੱਥ ਲਾ ਕੇ ਦੇਖ ਲਾ, ਪਰ ਮੁੰਡਾ ਇਸ ਨੂੰ ਹੱਥ ਨਹੀਂ ਲਾਉਂਦਾ, ਸਗੋਂ ਇਸ ਨੂੰ ਆਪਣੇ ਮੂੰਹ ਤੇ ਹੀ ਲਾ ਲੈਂਦਾ ਏ। ਬਸ ਫੇਰ ਕੀ ਸੀ, ਇਹ ਗੱਤਾ ਮੂੰਹ ਨਾਲ ਇਹੋ ਜਿਹਾ ਚਿੰਬੜਦਾ ਹੈ ਕਿ ਮੁੰਡੇ ਦਾ ਬੁਰਾ ਹਾਲ ਹੋ ਜਾਂਦਾ ਏ ਅਤੇ ਇਸ ਨੂੰ ਉਤਾਰਨ ਦੇ ਲਈ ਕਦੇ ਖਿੱਚਿਆ ਜਾਂਦਾ ਹੈ ਅਤੇ ਕਦੇ ਗਰਮ ਪਾਣੀ ਪਾ ਕੇ ਇਸ ਨੂੰ ਉਤਾਰਿਆ ਜਾਂਦਾ ਏ। ਸੋ ਕੀ ਕਦੇ ਤੁਸੀਂ ਵੀ ਕੋਈ ਇਹੋ ਜਿਹਾ ਪੰਗਾ ਲਿਆ ਹੈ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।